ਹਨੇ ਦੀ ਭਾਈ ਜਾਨ ਦੇ ਕੋਲ ਹੈ ਯਾਰਾ ਮਾਈਕ ਹੋ ਗਿਆ ਨਾ ਮੈਂ ਮੰਡੀ ਸਰ ਪਹਿਲਾਂ ਕੀ ਨਾਮ ਤੁਹਾਡਾ ਕੀ ਚਾਹੁੰਦਾ ਤੁਸੀਂ ਆਏ ਹੋ ਜੀ ਉੱਥੇ ਮੇਰਾ ਨਾਮ ਅਮਰਿੰਦਰ ਪਾਲ ਸਿੰਘ ਹੈ ਜੀ ਮੈਂ ਬਸ ਪਰ ਰਹਣ ਵਾਲਾ ਮੈਂ ਤੁਹਾਡੀ ਮਾਦੁਰ ਮੈਨੂੰ ਕਲੀਅਰ ਕਰਨਾ ਚਾਹੁੰਦਾ ਪਹਿਲਾਂ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਦੇ ਉੱਤੇ ਕਿ ਜੀ ਅਸ਼ਪਾਲ ਸਿੰਘ ਸੀਫ ਦੇ ਰੇੜਾੜੀ ਹੈ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਬੀਸੀਬੀਏ ਲੋ ਪਕਿਆ ਗਿਆ ਉਹ ਥੋੜਾ ਜਿਹਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮਕਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹੈ ਮੇਰੇ ਤੇ ਅਮਰਸਰ ਐਸਟੀਐਫ ਨੇ 2019 ਦੇ ਵਿੱਚ ਕਵਰ ਦੇ ਲਾਗ ਕੈਨਡੀ ਵੀਸ ਦਾ ਕੀ ਕਰ ਦਿੱਤਾ ਸੀ ਦਾ ਮਕਦਮਾ ਦਰਜ ਕੀਤਾ ਸੀ 200 ਗ੍ਰਾਮ ਹੀਰੋਨ ਮਿੱਤੇ ਪਾਏ ਪੁਲਿਸ ਬੰਦ ਜਿ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸ ਇੰਸਪੈਕਟਰ ਨੇ ਮਕਦਮਾ ਦਰਜ ਕੀਤਾ ਉਹਦੇ ਦੇ ਪਰਚਾ ਦਰਜ ਹੋ ਚੁੱਕਾ ਜਿਹੜਾ ਆਈਓ ਸੀ ਉਹ ਲੋ ਇਹ ਗਲਤੀ ਸਭ ਇਹਦੇ ਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਆ ਜੀ ਸੈਸ਼ਨ ਕੋਰਟ ਮਾਂਜੋ ਸੈਸ਼ਨ ਕੋਰਟ ਵੀ ਕੋਰਟ ਆਲਰੇਡੀ ਚੱਲ ਰਿਹਾ ਜੀ ਇਹਦੇ ਚ ਜਿਹੜਾ ਸੈਕੰਡ ਆਇਆ ਉਹ ਸੀਗਾ ਉਹ ਵੀ ਨਾਮਜਦ ਹੈ ਇਹਦੇ ਚ ਜਿਹੜੇ ਮੁਘੋਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜਦ ਨੇ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਮੈਂ ਦੱਸਦਾ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਇਹ ਹੈ ਜੀ ਰਿਸ਼ਪਾਲ ਸਿੰਘ ਅੱਜ ਤੋਂ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਜੀ ਬੀਇੰਗ ਏਆਈਜੀ ਸੌਰੀ ਟੂ ਸੇ ਮੈਨੂੰ ਕਹਿਣਾ ਪਿਆ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਨਸਰ ਵੀ ਆ ਜਿਵੇਂ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਨਸਰ ਬੋਲੂਗਾ ਸੋ ਇੱਥੇ ਗੰਦੇ ਅਨਸਰ ਨੂੰ ਬਚਾਉਣ ਲਈ ਕੁਛ ਇਹਨਾਂ ਦੇ ਹਮੈਤੀ ਹੁੰਦੇ ਆ ਉੱਥੇ ਉਹ ਮੈਤੀਆਂ ਨੂੰ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਜਾਂ 2024 10 7 2024 ਨੂੰ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਂਜੋ ਘਰਾਣਾ ਪੰਜਾਬ ਰਹਾਣਾ ਗੁਰਦਾਬੀ ਦਾ ਵੀ ਰਸਾ ਹਰ ਲੈਣਾ ਪਿਆ ਉਹਨਾਂ ਦੇ ਹੀ ਉਂਰ ਦੀ ਸਰਕਾਰ ਇਹ ਨਾਮਿਨੇਟ ਹੋਇਆ ਬੰਦਾ ਜੀ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸੀਲਡ ਕੀਤਾ ਗਿਆ ਜਿਹਦੀ ਅਰੈਸਟ ਨਹੀਂ ਪਾਈ ਗਈ ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਮ ਦੇ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਨਾਂ ਜੋ ਹਰਿਆਣਾ ਹਾਈ ਕੋਰਟ ਚਲੀ ਗਈ ਦਾ ਉਹਨਾਂ ਦੇ ਦਿਸਣ ਦਿਸਣ ਦੇ ਇਹਨੂੰ ਅਰੈਸਟ ਕੀਤਾ ਗਿਆ 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀ ਜੀ ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ VIP ਟ੍ਰੀਟਮੈਂਟ ਦਿੰਦੀ ਕਿ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ ਅੱਜ ਫੇਰ ਨਹੀਂ ਪੇਸ਼ ਕੀਤਾ ਗਿਆ ਇਹਨੂੰ ਬੀਸੀ ਥਰੂ ਪੇਸ਼ ਕੀਤਾ ਗਿਆ ਤੋਂ ਇਹ ਕਲੀਅਰ ਦਸਾਉਂਦਾ ਸਾਰਾ ਕੋਈ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਦਾਂ ਕਰਦੇ ਜਾ ਰਹੇ ਜੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਫਾਤਾਂ ਗਿਆ ਜੱਜਾ ਜੀ ਪਾਇਆ ਦੀ ਅਧਿਕਾਰੀਆਂ ਨੇ ਇਸ ਨੂੰ 1 ਜੂਨ ਹਾਂਜੀ ਕੀ ਕਿਹਾ ਗਿਆ ਵੀ ਅੱਜ ਕਾਦੀ ਗੱਲਾਂ ਨਹੀਂ ਪਈ ਅੱਜ ਇਹਨਾਂ ਨੇ ਇਹੇ ਬੇਸ਼ਕੀਤਾ ਦੀ ਜੀ ਕਿ ਉਹ 27 ਤਰੀਕ ਨੂੰ ਫੜੇ ਗਿਆ ਸੀ 27 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਹੁਣ ਇਹਾਂ ਦੇ ਬੀਪੀ ਕਰਦੇ ਨੇ ਜਦੋਂ ਤਾਂ ਮੇਦੋਸ਼ਾ ਦੇ ਦੇ ਕਰਦੇ ਨੇ ਉਦੋਂ ਤੈਨਾਂ ਨੂੰ ਕੁਝ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਔਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀ ਅਗਲੀ ਦਾ ਅਗਲੀ ਸਵੇਰ ਨੂੰ ਇਹਨੂੰ ਤਸਕੀਰ ਕਰਾ ਦੇ ਕਾਰਨ ਕੀ ਸਮਾਂ ਦੇ ਆਰ ਨੂੰ ਆਬੀਅਸਲੀ ਜੀ ਸਾਰੇ ਸਮਝਦੇ ਆ ਜੀ ਜੇ ਡੇਢ ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ ਡੇਢ ਸਾਲ ਤੋਂ ਭਗੌੜਾ ਆ ਠੀਕ ਆ ਜੀ ਵੱਡੇ ਅਧਿਕਾਰੀ ਹੋਣ ਕਰਕੇ ਫੋਰਸਲੀ ਸ਼ਿਪਲੀ ਗੱਲ ਹੈ ਜੀ ਸਰ ਕੋਈ ਥ੍ਰੈਟ ਆਈਦਾ ਨੂੰ ਧਮਕੀਆਂ ਮੈਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਆ ਬਾਕੀ ਮੈਨੂੰ ਅਜੇ ਤੱਕ ਤਿੰਨ ਗਨਮੈਨ ਪ੍ਰੋਵਾਈਡ ਕੀਤੇ ਗਏ ਨੇ ਬਾਕੀ ਜੇ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹਰ ਤਰੀਕੇ ਨਾਲ ਨੂੰ ਅ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਮਿਗੈਲਿਟੀਜ਼ ਬਹੁਤ ਜ਼ਿਆਦਾ ਨੇ ਇਹ ਇੱਥੇ ਤੱਕ ਨਹੀਂ ਮੁੱਕੇ ਜਾਂਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿ ਇਹਦੇ ਵਿੱਚ ਇੰਸਪੈਕਟਰ ਤੇ ਪਤਾ ਦਿੱਤਾ ਗਿਆ ਜੀ ਦੀ ਜਿੰਨੇ ਮੁਕਤਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਲਈ ਵੀ ਕਰ ਵੀ ਜਾਂਦੇ ਉਦੋਂ ਬਾਅਦ ਸੈਕੰਡ ਆਇਓ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਬਰ ਬਣਾਏ ਗਏ 68 ਵਾਲੀ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਜੋ ਪਤਵੀ ਵਿੱਚ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੀ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਬਟਾਲੀਆ ਰਿਪੋਰਟ ਚ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਹੱਲ ਲੈਣਾ ਪਿਆ ਮੈਨੂੰ ਜਨਿਸ਼ਰੀ ਦੇ ਬਿਲਕੁਲ ਮਾਣ ਹੈ ਕਿਉਂਕਿ ਇਹਦੇ ਇਹਦੇ ਤੇ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛੱਤਿੰਨ ਗੁਹੇਲ ਜੀ ਲੱਗਦਾ ਕਿ ਮੇਰੇ ਵੇਲੇ ਇਨਸਾਫ ਮਿਲੇਗਾ ਜੁਡੀਸ਼ਰੀ ਤੇ ਮੇਰਾ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਲਿਆ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਉਸਨੇ ਫੜਿਆ ਨਹੀਂ ਇਹ ਫੜਾਉਣਾ ਸੋ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਲਈ ਕਿੰਨੀ ਤੰਗੀ ਹੋਊਗੀ ਕਿ ਵੀ ਇੰਨੀ ਤੇ ਵੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਨੇ ਪਰ ਮੈਂ ਸਾਰਿਆਂ ਬਾਰੇ ਇੰਨੀ ਕਹਿੰਦਾ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚੋਂ ਜਿਵੇਂ ਇਹ ਵੀ ਹੈ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਚਾਹੁੰਦਾ ਆਪਣੇ ਮਨ ਦੀ ਏ 노 ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਨਾਲ ਜੇ ਮੇਰ ਦਾ ੱਥਾ ਹੋਇਆ ਖੋਚ ਮੇਰੀ ਬਾਅਦ ਬਦਲੀ ਕਿਉਂਕਿ ਮੇਰੇ ਕੋ ਹੁਣ ਤੱਕ ਅਸ਼ਵਾਲ ਸਿੰਘ ਦੇ ਖਿਲਾਫ ਸਿਰਫ ਅਸ਼ਵਾਲ ਸਿੰਘ ਨਹੀਂ ਪਰ ਮੈਂ ਜੇ ਮੈਂਸ਼ਨ ਕਰਦਾ ਇਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ ਕਾਫੀ ਬੰਦੇ ਆ ਚੁੱਕੇ ਨੇ ਮੈਂ ਉਹਨਾਂ ਲਈ ਵੀ ਲੜਾਂਗਾ ਮੇਰੇ ਕੋਲ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ ਪਰ ਮੈਂ ਆਪਣੀ ਪਹਿਲੀ ਗੱਲ ਕਰਾਂ ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਆਪਾਂ ਸਾਰੇ ਆ ਗਏ ਬਟ ਜਿਮਦਗੀ ਕੀਤੀ ਹੈ ਪ੍ਰਮਾਤਮਾ ਨੇ ਸਰ ਕੀ ਦਿੱਤਾ ਆ ਦੇ ਨੇ ਕਿ ਚਾਰ ਅੱਖਰ ਮੇਰੇ ਪਰਮਾਤਮਾ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਦੀ ਗਲਤੀਸ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਕਿ ਜੰਗ ਮੇਰੀ ਜਾਰੀ ਰਹੂਗੀ ਇਹ ਜਿਹੜਾ ਜੁਧ ਨਸ਼ਿਆ ਵਿਰੋਧਿਆ ਮੇਰਾ ਵੀ ਆ ਪੁਲਿਸ ਨੇ ਤੇ ਜਾਂ ਸਰਕਾਰ ਨੇ ਬਣਾਇਆ ਹੈ ਜਿਕੇ ਵੀ ਇੰਨਾ ਕਰਨਾ ਪਰ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗ ਕਰਦੇ ਜਿਹੜੇ ਖੁਦ ਪਲਾਨ ਕਰ ਕਰਕੇ ਇੱਕ ਜਿਹੜਾ ਮੈਂ ਕਲੀਅਰ ਕਰਾਂ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਆ ਉਹ ਇੱਕ 2017 ਦਾ ਮਕਦਮਾ ਮੇਰੇ ਨਾਲ ਨਾ ਕੋਈ ਕੰਸਰਟ ਨਹੀਂ ਆ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ सीबीआई ਨੂੰ ਉਹਦੇ ਤੇ सीबीआई ਮਾਜੁਬ ਅਦਾਲਤਾਂ ਦੀ ਮਹਾਲੀ ਦੀ ਉਹਦੇ ਚ ਆਲਰੇਡੀ ਕੇਸ ਚੱਲ ਰਿਹਾ ਬਟ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮਕਦਮਾ ਜੀ ਮਕਦਮਾ ਨੰਬਰ 34 11 2 2019 ਤਣਾ ਸਿਵ ਲੈਂਦਾ ਠੀਕ ਹੈ ਜੀ ਪਹਿਲੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ ਚ ਤੁਹਾਡੇ ਮਾਮਲਾ ਮੈਨੂੰ ਇਸੇ ਮੈਨੂੰ ਇਸੇ ਅਦਾਲਤ ਇਸੇ ਕੋਰਟ ਤੋਂ ਬੁਣ ਚੁੱਕਿਆ ਗਿਆ ਸੀਗਾ ਜੀ ਮੈਨੂੰ ਕਲੀਅਰ ਕਰੋ ਨਾ ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਮੈਂ ਕੋਰਟ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨਾਲ ਸੀ ਸਠਿਆਲੇ ਵਾਲਿਆਂ ਦੇ ਰੇਗੇ ਨਹੀਂ ਦਲਬੀਰ ਸਿੰਘ ਹੋਣਾ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਆ ਜੀ ਨਹੀਂ ਉਹ ਇੱਥੇ ਹੀ ਬਣਾਉਣੀ ਪਈ ਜੀ ਇਹਦੇ 'ਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ 'ਚ ਦੱਸਾਂਗਾ ਜੀ ਇਹਦੇ ਜਿੰਨੀ ਹੈਗੀ ਕੀ ਮੈਨੂੰ ਇਹੀ ਹੈ ਦੱਸ ਸਕਦਾ ਹਾਂ ਵੀ ਅੱਜ ਵੀ ਦੇਖੋ ਕਿ ਨਿਹਾਇਤ ਇਹਨਾਂ ਦਾ ਕਿੰਨਾ ਕਰਮਦਾਰ ਆ ਵੀ ਅੱਜ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਆ ਜੀ 8 ਸਾਲ ਤੋਂ ਬਾਅਦ ਭਗੋੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਚਲੋ ਦੋ ਦਿੱਤਾ ਜਾਵੇ ਠੀਕ ਹੈ ਠੀਕ ਹੈ ਠੀਕ ਹੈ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਉਹਨੇ ਕਿ ਵੀ ਇਹਦੇ 'ਚ ਮੇਰੀ ਜੀਆਂ ਸਿੱਟਾ ਹੁਣ ਤੱਕ 13 ਸਿੱਟਾ ਬਣ ਚੁੱਕੀਆਂ ਨੇ ਇਨਕਲੂਡਿੰਗ ਰਿਮਾਂਡ ਤੋਂ ਲੈ ਕੇ ਮੇਰੀ ਮੈਂ ਮੰਗ ਕੇ ਅਖਾ ਮੰਗ ਤੇ ਰੱਖੀ ਮੰਗ ਦੇ ਨਾਲੇ ਮੰਨੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਜੋ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਜੀ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾ ਉਹਨਾ ਮੈਂ ਲਾਉਂਗਾ ਇਹਦੇ ਅਜੇ ਇਹੀ ਨਹੀਂ ਅਜੇ ਇਹਦੇ ਤੇ ਬਹੁਤ سارے ਛੋਟੇ ਵੀ ਤੇ ਵੱਡੇ ਅਫਸਰ ਵੀ ਜਦੋਂ ਮੇਰੇ ਮੁਲੇਦ ਹੈਗੀ ਆ ਮੈਂ ਉਹ ਲੜੂਗਾ ਫਾਈਟ ਕਰੂੰਗਾ ਜਿੰਉ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਜੀਵਨ ਹੈ ਪਾਜੀ ਹੁਣ ਤੱਕ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਇਹ ਬਿਲਕੁਲ ਨਹੀਂ ਜੁੜਿਆ ਜੀ ਇਹ ਕਲੀਅਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾ ਆਏ ਔਰ ਕਾਰਨ ਕੀ ਰਿਹਾ ਦੱਸਤਾ ਜੀ ਇਹ ਮੁਕਦਮਾ ਕਿੱਦਾਂ ਤੁਹਾਡਾ ਰੰਜਿਸ਼ ਕਿੱਦਾਂ ਰਹੀ ਹੈ 2019 ਦਾ ਮੁਕਦਮਾ ਜੀ ਮੇਰਾ ਇੱਕ ਸਖਿਆਲੇ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਢੇਲੂ ਮਸਲਾ ਸੀਗਾ ਬਤਨ ਮਸਲਾ ਸੀਗਾ ਉਹਦੇ ਸਰਪੰਚ ਇਹਨਾਂ ਨੇ ਮਿਲਦੇ ਨੇ ਜਾਇਜ਼ ਕੀਆ ਗੀਆਂ ਠੀਕ ਹੈ ਇਹਦੇ ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿ ਵੀ ਤੁਹਾਡੇ ਮਾਦਮ ਰਾਈ ਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਚੀਜ਼ਾਂ ਕੀਤੀਆਂ ਮੈਂ ਲੜਦਾ ਆ ਹੁਣ ਤਾਂ ਨਹੀਂ ਆ ਰਿਹਾ ਕਾਫੀ ਦਿਨ ਤੋਂ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਪਾਉਂਦਾ ਸੀਗਾ ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿਉਂਕਿ ਇਹਨੂੰ ਬਿਹਤਰ ਉਪਚਾਰ ਸੁਰਖਸ਼ਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਹੋਨੂ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ। ਸੀ-ਜ਼ੋਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ। ਮਲੇਰੀਆ, ਪੱਥਰੀ, ਜੋਨਡੀਜ਼, ਟਾਈਫਾਇਡ, ਜੋੜਾਂ ਬਦਲਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰ੍ਹਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਤੋਂ ਵਧੀਆ ਬ੍ਰਾਂਡਸ ਤੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਐਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਆ ਇੰਡੀਆ ਨਿਊਜ਼